ਇਸ ਸਥਾਨ ਤੇ ਚੜਦੇ ਨੇ ਜਹਾਜ਼ ਤੇ ਹਰੇਕ ਮਨੋਕਾਮਨਾ ਹੁੰਦੀ ਹੈ ਪੂਰੀ।
ਕਿਆ ਕਰ ਰਹੇ? ਮਟਰ ਨੇ?
ਨਹੀਂ, ਸੇਬ ਦੀ ਫਲੀ ਆ।
ਇਹ ਖਾਂਦਾ ਸੇਬ। ਜੁਵੀ, ਸੇਬ ਕਿਹਨੇ ਦਿੱਤਾ ਸੀਗਾ? ਸੇਬ ਕਿਹਨੇ ਦਿੱਤਾ ਸੀਗਾ ਖਾਣ ਨੂੰ? ਚਾ ਚਾ, ਤੇਰਾ ਸੇਬ ਡਿੱਗ ਪਿਆ। ਨੂੰ ਕਿਵੇਂ ਹੋ ਤੁਸੀਂ ਸਾਰੇ? ਵਧੀਆ ਹੋਵੋਗੇ। ਅਸੀਂ ਚੱਲੇ ਹਾਂ ਅੱਜ ਬਾਬਾ ਭੂੰਦੜ ਸਾਹਿਬ ਵਿਖੇ। ਇਹ ਸਾਡੇ ਪਿੰਡ ਹੀ ਹੈ। ਇਹ ਬਹੁਤ ਹੀ ਜ਼ਿਆਦਾ ਇਤਿਹਾਸਿਕ ਸਥਾਨ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਇੱਥੇ ਪਹੁੰਚ ਗਏ ਹਾਂ ਕਿਉਂਕਿ ਇਹ ਸਾਡੇ ਘਰ ਤੋਂ ਬਸ ਕਿਲੋਮੀਟਰ ਦੀ ਦੂਰੀ ਤੇ ਆ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਇੱਥੇ ਆ ਕੇ ਆਪਦੇ ਹੈਂਡ ਵਾਸ਼ ਕਰ ਲਏ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਅਸੀਂ ਸਾਰੀ ਫੈਮਿਲੀ ਆਏ ਆ। ਇੱਧਰ ਮੇਰੀ ਭੈਣ ਤੇ ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਇਹ ਬਹੁਤ ਹੀ ਇੱਥੇ ਨਾ ਹਰ ਇੱਕ ਜਿਹੜੀਆਂ ਆਪਣੀਆਂ, ਮਤਲਬ ਕਿ ਆਪਾਂ ਕੁਝ ਵੀ ਮੰਗਦੇ ਆ, ਉਹ ਹਰ ਇੱਕ ਵਿਸ਼ ਆਪਣੀ ਪੂਰੀ ਹੁੰਦੀ ਆ। ਤੇ ਬਹੁਤ ਹੀ ਇਹ ਇਤਿਹਾਸਿਕ ਸਥਾਨ ਆ ਬਾਬਾ ਭੂੰਦੜ ਸਾਹਿਬ ਜੀ। ਇੱਧਰ ਸਰੋਵਰ ਬਣਿਆ ਹੋਇਆ ਗਾ ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਨਮਸਕਾਰ ਕਰਾਂਗੇ। ਇੱਧਰ ਸਾਡਾ ਸਰੋਵਰ ਬਣਿਆ ਹੋਇਆ ਹੈਗਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਜਗ੍ਹਾ ਨਾ ਹੁਣ ਨਵੀਂ ਬਣੀ ਆ ਤੇ ਪਹਿਲਾਂ ਵੀ ਸੀਗੀ, ਪਰ ਹੁਣ ਜ਼ਿਆਦਾ ਸਾਰਾ ਛੱਤ ਤਾ। ਤੇ ਇੱਧਰ ਆ ਬਾਬਾ ਭੂੰਦੜ ਜੀ ਦੀ ਸਮਾਧ, ਜਿਹੜੀ ਕਿ ਬਹੁਤ ਹੀ ਪੁਰਾਣੀ ਸਮਾਧ ਆ। ਇਹੀ ਇਤਿਹਾਸਕ ਆ ਜਿਹੜੀ ਇਹ ਸਮਾਧ ਆ। ਤੇ ਇੱਧਰ ਸਾਰੇ ਆਪਣੇ ਗੁਰੂਆਂ ਦੀਆਂ ਫੋਟੋਆਂ ਲੱਗੀਆਂ, ਸ਼ਹੀਦ ਬਾਬਾ ਦੀਪ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਜੀ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਇੱਧਰ ਤੁਸੀਂ ਦੇਖ ਸਕਦੇ ਹੋ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਆ, ਬਾਬਾ ਸ਼ੇਖ ਫਰੀਦ ਜੀ, ਭਾਈ ਕਨ੍ਹਈਆ ਜੀ ਦੀ। ਤੇ ਇਹ ਬਹੁਤ ਹੀ ਜ਼ਿਆਦਾ ਇਤਿਹਾਸਿਕ ਸਥਾਨ ਆ। ਤੁਸੀਂ ਵੀ ਇੱਥੇ ਜ਼ਰੂਰ ਆਇਓ, ਦਰਸ਼ਨ ਕਰਕੇ ਜਾਇਓ। ਇੱਥੇ ਹਰ ਇੱਕ ਲੋਕਾਂ ਦੀਆਂ ਜਿਹੜੀਆਂ, ਜੋ ਵੀ ਕੋਈ ਮੰਗ ਕੇ ਜਾਂਦਾ, ਹਰ ਇੱਕ ਦੀ ਸੁੱਖ ਪੂਰੀ ਹੁੰਦੀ ਆ। ਕੋਈ ਆਪਦਾ ਬਾਹਰ ਦਾ ਕੋਈ ਸੁੱਖ ਦਾ ਗਾ ਵੀ ਅਸੀਂ ਜਾਣਾ। ਇਹ ਸਾਡਾ ਜੋਤ ਦਾ ਸਥਾਨ ਆ, ਇੱਥੇ ਜੋਤ ਲੱਗਦੀ ਹੈ ਸਮਾਧ ਦੇ ਮੂਹਰੇ। ਤੇ ਆਹ ਤੁਹਾਨੂੰ ਸਮਾਧ ਵੀ ਦਿਖਾਉਣੇ ਆ। ਇਹ ਆ ਜੀ ਬਾਬਾ ਭੂੰਦੜ ਜੀ ਦੀ ਸਮਾਧ, ਜੋ ਕਿ ਬਹੁਤ ਹੀ ਪੁਰਾਣੀ ਸਮਾਧ ਆ। ਅੱਗੇ ਹੈ ਨਾ ਜਿਹੜਾ ਗੁਰੂ ਘਰ ਆ, ਉਹ ਨਵਾਂ ਬਣ ਗਿਆ, ਪਰ ਇਹ ਸਮਾਧ ਉਹੀ ਕਵਰ ਕੀਤੀ ਹੋਈ ਆ, ਉਹੀ ਰੱਖੀ ਹੋਈ ਆ।
ਠੀਕ। ਦਿਖਾ ਦੇ ਅੰਦਰ ਨੂੰ।
ਕੋਈ ਨਾ ਜਵਾਕ ਨੂੰ।
ਇਹ ਸਾਡਾ ਦਰਬਾਰ ਸਾਹਿਬ ਆ, ਮੇਨ ਦਰਬਾਰ ਸਾਹਿਬ, ਜਿਹੜਾ ਕਿ ਨਵਾਂ ਬਣਿਆ ਗਾ। ਤੇ ਇੱਥੇ ਹਰ ਇੱਕ ਸੁੱਖ ਪੂਰੀ ਹੁੰਦੀ ਹੈ। ਤੁਸੀਂ ਵੇਖਦੇ ਹੋ ਜਿਵੇਂ ਹਨਾ, ਮਤਲਬ ਕਿ ਜਿਹੜੇ ਲੋਕ ਬਾਹਰ ਜਾਂਦੇ ਆ, ਸੁੱਖਾਂ ਸੁੱਖਦੇ ਆ ਹਨਾ ਵੀ ਅਸੀਂ ਬਾਹਰ ਵਗ ਜਾਈਏ, ਤੇ ਇੱਥੇ ਜਹਾਜ਼ ਚੜ੍ਹਦੇ ਆ। ਹਰ ਇੱਕ ਬਾਬਾ ਅੜੀ ਤੁੜਾਉਂਦਾ ਵੀ ਜਿਨ੍ਹਾਂ ਦੀਆਂ ਅੜੀਆਂ ਨਹੀਂ ਟੁੱਟਦੀਆਂ, ਵੀ ਲੋਕ ਕਹਿੰਦੇ ਆ ਵੀ ਸਾਡਾ ਵੀਜ਼ਾ ਨਹੀਂ ਆਉਂਦਾ, ਅਸੀਂ ਬਾਹਰ ਜਾਣ ਦਾ ਕਿੰਨੇ ਵਾਰ ਟਰਾਈ ਕਰ ਰਹੇ ਹਾਂ, ਪਰ ਸਾਡਾ ਬਾਹਰ ਜਾਣ ਦਾ ਕੁਛ ਨਹੀਂ ਬਣ ਰਿਹਾ। ਤੇ ਇੱਥੇ ਹਰ ਇੱਕ ਦੀ ਇੱਛਾ ਜਿਹੜੀ ਕਿ ਉਹ ਪੂਰੀ ਹੁੰਦੀ ਆ। ਤੇ ਫਿਰ ਲੋਕ ਸ਼ਰਧਾ ਨਾਲ ਇੱਥੇ ਜਹਾਜ਼ ਚੜ੍ਹਾ ਕੇ ਜਾਂਦੇ ਆ ਜਦੋਂ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇੱਧਰ ਹੈਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਆਪਾਂ ਨਮਸਕਾਰ ਕੀਤਾ। ਇੱਥੇ ਫੇਰ ਟਿਊਨ ਲਾ ਦਿਓ। ਠੀਕ।
ਮੈਨੂੰ ਵੀ ਠੀਕ।
ਇਹ ਆ ਬਾਹਰਲੀ ਸਾਈਡ, ਜਦੋਂ ਆਪਾਂ ਦਰਬਾਰ ਸਾਹਿਬ ਤੋਂ ਆਉਣੇ ਆ, ਬਾਹਰਲੀ ਸਾਈਡ ਜਿੱਥੇ ਇੱਕ ਛੋਟਾ ਜਿਹਾ ਗਾਰਡਨ ਬਣਿਆ ਹੋਇਆ। ਇੱਥੇ ਮਤਲਬ ਕਿ ਹਰ ਇੱਕ ਪ੍ਰਕਾਰ ਦੇ ਤਾਂ ਫੁੱਲ ਲੱਗੇ ਹੋਏ ਆ ਤੇ ਵਿੱਚ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਵੀ ਬੀਜੀਆਂ ਹੋਈਆਂ ਨੇ। ਇਹ ਆ ਸਾਡਾ ਦਰਬਾਰ ਸਾਹਿਬ, ਜਿਹੜਾ ਕਿ ਨਵਾਂ ਬਣਿਆ ਗਾ। ਤੇ ਇੱਥੋਂ ਆਪਾਂ ਐਂਟਰੀ ਕਰਦੇ ਹਾਂ ਜਦੋਂ ਆਪਾਂ ਆਉਣੇ ਆ। ਤੇ ਇੱਧਰ ਵੀ ਗਾਰਡਨ ਬਣਿਆ ਹੋਇਆ ਗਾ, ਇੱਧਰ ਵੀ ਸਬਜ਼ੀਆਂ ਵੀ ਲੱਗੀਆਂ ਹੋਈਆਂ ਨੇ, ਜਿਵੇਂ ਉਹ ਕੱਦੂਆਂ ਦੀਆਂ ਬੱਲਾਂ, ਤੋਰੀਆਂ ਦੀਆਂ ਬੱਲਾਂ ਲੱਗੀਆਂ ਹੋਈਆਂ ਨੇ।
ਮੈਂ ਬਾਹਰੋਂ ਦਿਖਾ ਦਾਂ ਜਗ੍ਹਾ।
ਹੁਣ ਅਸੀਂ ਜਾ ਰਹੇ ਹਾਂ ਘਰ ਬਾਬਾ।
ਹੁਣ ਅਸੀਂ ਜਾ ਰਹੇ ਹਾਂ ਘਰ ਵਾਪਸ। ਦਰਸ਼ਨ ਸਾਡੇ ਬਹੁਤ ਹੀ ਵਧੀਆ ਹੋ ਗਏ ਆ ਤੇ ਹੁਣ ਅਸੀਂ ਆਪਦੇ ਘਰ ਵਾਪਸ ਜਾਵਾਂਗੇ। ਇਹ ਜਮਾਂ ਸਾਡੇ ਘਰ ਦੇ ਕੋਲੇ ਆ ਗੁਰੂ ਘਰ ਤੇ ਸਾਡਾ ਜਿਹੜਾ ਸਾਰਾ ਪਿੰਡ ਆ, ਉਹ ਪੂਰੀ ਸ਼ਰਧਾ ਨਾਲ ਬਾਬਾ ਭੁੰਦੜ ਜੀ ਨੂੰ ਮੰਨਦਾ ਗਾ ਤੇ ਸਾਡਾ ਸਾਰਾ ਪਿੰਡ ਹੀ ਇੱਥੇ ਆਉਂਦਾ ਗਾ।
ਲੈ ਲੱਕੀ, ਇੱਕ ਸੂਟ ਦਵਾ ਦੀ, ਤੇਰਾ ਇੱਕ ਬਲੌਗ ਹੋਰ ਬਣਾਉਣਾ। ਹੁਣ ਅਸੀਂ ਜਾ ਰਹੇ ਹਾਂ ਘਰ।
ਇੱਥੇ ਆਏ ਵੀਰਵਾਰ ਜੋਤ ਵੀ ਲੱਗਦੀ ਆ ਤੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਆ।
ਜੁਵੀ, ਦਰਸ਼ਨ ਕਰਿਆ ਤੇ ਮੱਥਾ ਕਿਵੇਂ ਟੇਕਿਆ ਸੀ?
ਇੱਧਰ ਸਾਡਾ ਜੂਵੀ ਸਾਨੂੰ ਹਾਈ ਕਰ ਰਿਹਾ।
ਬਾਏ ਕਰ ਦੋ। ਕਿੱਥੇ ਜਾਂਦੇ ਹੋ?
ਹੈਲੋ ਜੂਵੀ। ਜੂਵੀ ਇਹ ਬੋਲਦਾ ਨਹੀਂ, ਇਹਦਾ ਧਿਆਨ ਪੂਰਾ ਗੱਡੀ ਦੇ ਵਿੱਚ ਆ ਵੀ ਇਹਨੂੰ ਕੋਈ ਪਤਾ ਨਹੀਂ ਲੱਗਦਾ ਵੀ ਸਾਹਮਣੇ ਕੈਮਰਾ ਗਾ ਤੇ ਇਹਦਾ ਧਿਆਨ ਗੱਡੀ 'ਚ ਆ।
ਇੱਧਰ ਆ ਸੀ। ਬਾਏ। ਦੀਪੇ, ਗੱਡੀ 'ਚ ਬਹਿ ਜੀ ਚੰਗਾ।
ਇੱਧਰ ਤੁਸੀਂ ਆਹ ਦੇਖੋ, ਕੱਦੂਆਂ ਦੀਆਂ ਬੱਲਾਂ ਲੱਗੀਆਂ ਪਈਆਂ ਨੇ, ਉਧਰ ਤੋਰੀਆਂ ਦੀਆਂ ਲੱਗੀਆਂ ਹੋਈਆਂ ਨੇ।
ਇਹ ਕੱਦੂ ਦੀਆਂ ਵੱਲਾਂ ਲੱਗੀਆਂ ਹੋਈਆਂ ਮੰਮੀ। ਉਹ ਜਿਹੜੀ ਉਹ ਲੰਬੀ ਵੱਲ ਜਾਂਦੀ ਆ।
ਇਹ ਗਾਰਡਨ ਦੇ ਵਿੱਚ ਨਾਲ ਨਾਲ ਸਬਜ਼ੀਆਂ ਵੀ ਉਗਾਈਆਂ ਜਾਂਦੀਆਂ ਨੇ, ਫੁੱਲ ਵੀ ਕਈ ਪ੍ਰਕਾਰ ਦੇ ਲੱਗੇ ਹੋਏ ਆ ਤੇ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਵੀ ਲਾਈਆਂ ਹੋਈਆਂ ਨੇ।
ਵਧੀਆ ਗਾਰਡਨ ਲੱਗਿਆ ਹੋਇਆ ਨਾ।
ਇੱਧਰ ਸਾਡੀ ਸਾਰੀ ਪੂਰੀ ਫੈਮਿਲੀ ਖੜੀ ਆ ਜਾਣ ਵਾਸਤੇ ਤੇ ਹੁਣ ਅਸੀਂ ਫਾਈਨਲੀ ਜਾ ਰਹੇ ਹਾਂ ਘਰ। ਬਸ ਸਾਡਾ ਥੋੜ੍ਹੇ ਟਾਈਮ ਦਾ ਰਸਤਾ, ਤੁਸੀਂ ਆਹ ਸਾਡਾ ਰਸਤਾ ਦੇਖ ਸਕਦੇ ਹੋ, ਬਸ ਕਿਲੋਮੀਟਰ ਦੀ ਦੂਰੀ ਤੇ ਆ ਇਹ ਹੁਣ ਸਾਡੀ ਸੜਕ। ਤੇ ਜੇ ਸਾਡਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਇਹਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.